ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਰ ਭਗਤ ਸਿੰਘ ਲਗਨ ਦਾ ਸਵਾਗਤ ਆਜਨੀਆਂ ਵਿਸ਼ੇਸ਼ ਸਰਗਰਮੀਆ। ਮੇਲਾ ਚੁਸਮਿਆਂ ਦਾ ਦਰਬਾਰ ਲੱਖ ਦਾ ਤਾਂ ਪੀਰ ਪੈਰੋ ਜਤੀ ਦਰਬਾਰ ਮੰਦਰ ਚੁਸਮਾ ਵਿਖੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਪ੍ਰਬੰਧਕ ਕਮੇਟੀ ਵੱਲੋਂ ਸ਼ਰਧਾਪੂਰਵਕ ਮਨਾਇਆ ਗਿਆ। ਇਸ ਮੇਲੇ ਦੇ ਵਿੱਚ ਪੰਜਾਬ ਦੇ ਪ੍ਰਸਿੱਧ ਗਾਇਕ ਕਲਾਕਾਰਾਂ ਨੇ ਪ੍ਰੋਗਰਾਮ ਪੇਸ਼ ਕੀਤਾ ਇਸ ਮੌਕੇ ਕੁਸ਼ਤੀ ਮੁਕਾਬਲੇ ਵੀ ਕਰਵਾਏ ਗਏ ਜਿਸ ਵਿੱਚ ਚੋਟੀ ਦੇ ਪਹਿਲਵਾਨਾਂ ਨੇ ਭਾਗ ਲਿਆ ਇਸ ਮੌਕੇ ਹਲਕਾ ਵ代ਕ ਬਲਾਚੌਰ ਸ਼੍ਰੀਮਤੀ ਸੰਤੋਸ਼ ਕੁਟਾਰੀਆ ਤੋਂ ਇਲਾਵਾ ਇਲਾਕੇ ਦੀਆਂ ਪ੍ਰਮੁੱਖ ਸ਼ਖਸੀਤਾਂ ਸ਼ਾਮਲ ਹੋਈਆਂ ਸ਼ਵੀਲ ਅਤੇ ਪੀਰਾਂ ਦਾ ਲੰਗਰ ਵੀ ਉਤਟ ਬਰਤਾਇਆ ਗਿਆ ਹਰ ਭਜਨ ਹੀ ਤੇ ਪੱਤਰਕਾਰ ਪਰਦੇਸੀ ਦੀ ਰਿਪੋਰਟ ਨਵਾਂ ਸ਼ਹਿਰ Ninuwomu na mwana mwangeyi niko niko liwa kubirori mwangeyi ate niko liwa kusimba sikintu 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 sikintu.

Tchau, tchau. thank <laughs> you ਉਹ ਅੱਜ ਚਸ਼ਮਾ ਬੇਨ ਸਿੰਬਲ ਮਜਾਰੀ ਦੇ ਕਹਿੰਦਾ ਜੀ ਚਸ਼ਮਾ ਪੀਰ ਲੱਖ ਦਾ ਤਾਂ ਜੋਗਿੰਟ ਸਿੰਬਲ ਮਜਾਰੀ ਦੀ ਢਾਟੀ ਦੇ ਉੱਤੇ ਲੋੜ ਹੈ ਮਹਰੀਬ ਸਾਹਿਬ ਇਹ ਦਾ ਵੀ ਕਰਵਾ ਦਿਓ ਬਹੁਤ ਵੱਡਾ ਕਾਠ ਹੁੰਦਾ ਅੱਜ ਇਸ ਕਾਠ ਨੂੰ ਸਮੁੱਲ ਕਰਨ ਵਾਸਤੇ ਆਪਣੇ ਮਾਨਯੋਗ ਐਮ ਐਲ ਏ ਸਾਹਿਬ ਸ਼੍ਰੀਮਤੀ ਸੰਦੋਸ਼ ਖਟਾਰੀਆ ਜੀ ਤੇ ਉਹਨਾਂ ਦੇ ਪਤੀ ਸਰਗਮ ਆਪਣੇ ਅਚੋਕ ਖਟਾਰੀਆ ਜੀ ਤੇ ਨਾਲ ਡਾ ਬੀਰ ਸਿੰਘ ਉਹਨੇ ਤੇ ਹੋਰ ਪਤਵਾਰਤੇ ਸੱਜਣ ਇੱਥੇ ਹਾਜ਼ਰ ਹੋਏ ਆ ਜੀ ਤੇ ਸਮੂਹ ಗ್ರಾಮ ਪੰਚਾਇਤ ਸਿਮਰ ਮਝਾਰਾ ਅਤੇ ਚਸ਼ਮਾ ਕਮੇਟੀ ਲੋਕ ਪ੍ਰਬੰਧਕੀ ਕਮੇਟੀ ਤੇ ਲੱਖ ਦਾਤਾ ਪੀਰ ਦੀ ਜਗ੍ਹਾ ਤੇ ਬਣਾਈ ਹੋਈ ਆ ਉਹ ਸਾਰੇ ਇਹਨਾਂ ਦਾ ਬਹੁਤ ਧੰਨਵਾਦ ਦੇ ਆ ਨਾਲ ਦੀ ਨਾਲ ਅਸੀਂ ਇਹਨਾਂ ਦਾ ਆਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਸਲਾਮਾ ਜੋੜ ਮੇਲਾ ਕੁਸ਼ਮੇ ਦਰਬਾਰ ਲਖਦਾਤਾ ਪੀਰ ਜੀ ਦੇ ਦਰਬਾਰ ਤੇ ਜਿਹੜਾ ਇਹ ਸਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਲੱਗਦਾ ਹੈ ਔਰ ਸਾਰੇ ਪ੍ਰਬੰਧਕ ਕਮੇਟੀ ਖੜੀ ਹੈ ਜਿਹੜੇ ਕਿ ਲਖਦਾਤਾ ਪੀਰ ਦਰਬਾਰ ਦੀ ਜਿਹੜੀ ਕਿ ਸੇਵਾ ਕਰਦੇ ਹੈ ਔਰ ਸਾਰੇ ਇਲਾਕੇ ਭਰ ਤੋਂ ਗੂਰ ਦਰਾਡੇ ਤੋਂ ਜਿਹੜੇ ਵੀ ਆਪਣੇ ਇੱਥੇ ਸੰਗਤ ਮੱਥਾ ਟੇਕਣ ਆਉਂਦੀ ਹੈ ਔਰ ਹਰ ਵੀਰਵਾਰ ਨੂੰ ਆਉਂਦੀ ਹੈ ਸਲਾਨਾ ਜੋੜ ਮੇਲੇ ਤੇ ਤਾਂ ਲੱਖਾਂ ਦੀ ਤਜਾਰਦ ਦੇ ਵਿੱਚ ਜਿਹੜੀ ਕਿ ਕੱਲ ਵੀ ਸੰਗਤ ਆਈ ਸੀ ਔਰ ਅੱਜ ਵੀ ਆਈ ਜਿਹੜਾ ਛੇਂਜ ਮੇਲਾ ਕਰਵਾਇਆ ਜਾ ਰਿਹਾ ਉਸ ਦੇ ਵਿੱਚ ਵੱਡੇ ਵੱਡੇ ਕਲਾਕਾਰ ਵੀ ਆਏ ਹੈ ਔਰ ਮੈਂ ਲਖਦਤਾ ਪੀਰ ਜੀ ਦੇ ਅੱਗੇ ਉਹਨਾਂ ਦੇ ਚਰਨਾਂ 'ਚ ਬੇਨਤੀ ਅਰਦਾਸ ਕਰਦੀ ਆ ਕਿ ਇਸੇ ਤਰ੍ਹਾਂ ਸਾਰੀ ਸੰਗਤ ਤੇ ਮਿਹਰ ਭਰਿਆ ਹੱਥ ਰੱਖਣਾ ਔਰ ਸਾਰੇ ਆਪਣੇ ਘਰਾਂ ਦੇ ਵਿੱਚ ਖੁਸ਼ੀਆਂ ਮਾਣਨਾ ਤੰਦਰੁਸਤੀਆਂ ਰੱਖਣਾ ਜਿਸ ਤਰ੍ਹਾਂ ਤੁਸੀਂ ਸਾਡੇ ਦੇ ਮਿਹਰ ਭਰੇ ਆ ਮੇਰੇ ਦੇ ਅਸ਼ੀਰਵਾਦ ਦਾ ਹੱਥ ਰੱਖਿਆ ਇਸੇ ਤਰ੍ਹਾਂ ਸਾਰੀ ਸੰਗਤ ਦੇ ਅਸ਼ੀਰਵਾਦ ਦਾ ਹੱਥ ਰੱਖਣਾ ਬੋਲ ਸਾਚੇ ਦਰਬਾਰ ਦੀ ਜੈ ਹੋ ਗਿਆ ਜੀ ਓਕੇ ਹਾਂ ਜੀ ਹਾਂ ਜੀ ਧੋਖ ਜਾ ਮੋਰੇ ਤਾਂ ਮੈਂ ਕੈਮਰੇ ਦੇ ਮੂਰੇ ਨਾ ਖੜੋ ਅੱਛਾ ਜੀ ਪਾਠੀ ਗਈ ਪਾਠੀ ਗਈ ਕਰ ਲੈ ਪਾਸੇ ਨੂੰ ਕਰੋ ਬੜਾ ਜੇ ਆਪਣੇ ਇੱਧਰ ਨੀ ਪਾਓ ਹੋਣਾ ਹੋਇਆ ਇਦਾਂ ਹਾ ਬੈਕ ਸਰ ਬੈਕ ਸਰ ਲੈ ਬੈਕ ਇਹਦਾ ਹੱਡਾ ਕਰ ਲੋ ਇਹਦਾ ਇਹ ਦਿਨ ਨੂੰ ਮਾਰੋ ਕੋਈ ਨਹੀਂ ਦਿਖਾਣਾ ਹੈ ਪਤਾ ਨਹੀਂ ਲੱਗਾ ਫੋਟੋ ਖਿੱਚਣੀ ਹੈ ਆਹੋ ਬਾਜੋ ਆਈਦਾ ਕੇ ਦੇ ਰਹਿਂਦਾ ਦੋਦਾ ਚਾਬੀਆਂ ਕਿ ਵਿਚੇ ਹੀ ਹੈ ਵਿਚੇ ਜੇ ਕਾਪੀਆਂ ਮਖਰੋਲ ਲਖ ਦਾ ਧਾਤੀ ਸੁਸ਼ਨਾ ਦਰਬਾਰ ਤੇ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਜਿਹੜਾ ਕਿ ਮਨਾਇਆ ਜਾਂਦਾ ਹੈ ਉਸੇ ਤਰ੍ਹਾਂ ਅੱਜ ਵੀ ਜਿਹੜੇ ਕਿ ਤੁਸੀਂ ਇੱਥੇ ਬੜੇ ਹਮ ਆ ਕੇ ਸਾਰੇ ਸੰਗਤ ਪਹੁੰਚੀ ਹੈ ਔਰ ਜਿਨੀ ਵੀ ਲਖੇ ਦਾ ਧਾਤੀ ਸੁਸ਼ਨਾ ਦਰਬਾਰ ਜੀ ਦੀ ਪ੍ਰਬੰਧਕ ਕਮੇਟੀ ਹੈ ਇਹਨਾਂ ਨੂੰ ਵੀ ਇਹਨਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਬਹੁਤ ਹੀ ਅੱਛੇ ਢੰਗ ਨਾਲ ਅਰੇਂਜਮੈਂਟ ਕਰਕੇ ਸਾਰਾ ਪ੍ਰਬੰਧ ਕਰਕੇ ਸਾਰੀ ਸੰਗਤ ਨੂੰ ਜਿਹੜਾ ਕਿ ਇਹ ਵਿਸ਼ਾਲ ਜਿਹੜਾ ਕਿ ਮੇਲੇ ਦਾ ਆਨੰਦ ਮਾਣਨ ਵਾਸਤੇ ਬਹੁਤ ਵਧੀਆ ਅਰੇਂਜਮੈਂਟ ਕੀਤਾ ਔਰ ਮੈਂ ਲਖਦਾਤਾ ਪੀਜੀ ਦੇ ਅੱਗੇ ਬੇਨਤੀ ਅਰਦਾਸ ਕਰਦੀ ਆ ਕਿ ਤੁਹਾਡੇ ਘਰਾਂ ਤੇ ਤੁਹਾਡੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੇ ਔਰ ਤੁਸੀਂ ਸਦਾ ਖੁਸ਼ੀਆਂ ਮਾਣੋ ਪ੍ਰਕਿਆ ਕਰੋ ਔਰ ਤੁਹਾਡੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ ਜੇ ਕਾਰਾਂ ਲੱਖ ਦਾ ਕੱਪੀ ਦੀ ਦਾ ਬੋਲ ਸਾਚੇ ਦਰਵਾਰ ਕੀ ਜੈ ਚੱਜਰ ਇੱਕ ਮੋਰਸਾਂ ਦੇ ਤਹਿਣੇ ਨੋਟ ਕਰੋ ਦਰਸ਼ਕ ਵੀ ਨੋਟ ਕਰਨਗੇ ਆ ਵੀ ਕੁਸ਼ਤੀ ਦੀ ਬੁਲਟ ਮੋਟਰਸਾਈਕਲ ਦੀ ਆਪ ਦੋਨੇ ਕੁਸ਼ਤੀਆਂ ਦੀ ਮਦਦ ਚਲਦੀ ਹੈ ਇਹ ਦੋਨੇ ਕੁਸ਼ਤੀਆਂ ਦੀ ਬੁਲਟ ਮੋਟਰਸਾਈਕਲ ਦੀਆਂ ਨੇ ਕਹਿੰਦਾ ਮਾਰੇ ਕੰਮ ਵਿੱਚ ਪੈਰ ਨਹੀਂ ਰੱਖੇ ਆ ਪਹਿਲਵਾਨ ਤੇ ਨਾਲ ਆਹ ਕਹਿੰਦੇ ਜਮੇਸ਼ ਗੋਲੀਆ ਪਹਿਲਵਾਨ ਜੱਜਰ ਆ ਗਿਆ ਨਾ ਕੈਪਟਨ ਜੋਰਾ ਸਿੰਘੋਦਰੀ ਆ ਵਾਕੇ ਕੱਦੇ ਏਸ਼ੀਆ ਦਾ ਮੈਡਲਿਸਟ ਪਹਿਲਵਾਨ ਆ ਉਹ ਅਗਰ ਜਾਵੀ ਸਰੇ ਦਾ ਮਾਲ ਆ ਦੇ ਨਾਲ ਤੇ ਬਾਬਾ ਜੀ ਦੋ ਜੋਰ ਨਾਲ ਤਾੜੀਆਂ ਲਾ ਦਿਓ ਇਹ ਵੱਡਾ ਦੰਗਲ ਆ ਮਾਨੰਦਲ ਚੌਵੀ ਕੁਸ਼ਤੀ ਆ ਮੱਲੰਗ ਦੇ ਦਰਮਿਆਨ ਇੱਕ ਪਾਸੇ 190 ਤੇ ਦੂਸਰੇ ਪਾਸੇ ਮਿਰਜ਼ਾ ਪਹਿਲਵਾਨ ਆ ਕਹਿੰਦਾ ਚੱਕੀ ਦੇ ਆਪੜਾ ਵਾਂਗੂ ਚੋੜੀਆਂ ਨੇ ਛੱਪੀਆਂ ਆ ਕੇ ਲੰਗੋਟੇ ਮੱਲ ਮਾਰਦੇ ਨੇ ਛੱਪੀਆਂ ਕੇ ਨਾਮ ਰੱਬ ਦਾ ਧਿਆਕੇ ਸਿਰ ਉਸਤਾਦ ਨੂੰ ਝੁਟਾਕੇ ਆਉਂਦੇ ਨੇ ਅਖਾੜੇ ਵਿੱਚ ਨੱਚਦਾ ਬਸਾਲਾ ਮਾਰਦੇ ਇਹਨਾਂ ਦੇ ਨਾਲ ਜੱਟ ਹੁਣ ਯਾਰ ਪਾ ਦੇ ਸੋਨੀ ਸਾਡਾ ਭਰਾ ਸਰਸਾ ਨੰਗਲ ਵਾਲਾ ਉਹ ਵੀ ਅੱਗ ਲਾ ਦੇ ਚੋਟੀ ਦੇ ਮੱਲ ਪੁੱਜਣੇ ਐ ਬਜਿੰਦਰ ਸਿੰਘ ਜੀ ਸਿੰਗਲ ਮਜਾਰਾ 2100 ਜਿਹੜਾ ਵਾਹ ਦੇਗਾ 2100 ਦੇ ਬੜੇ ਮਾਣ ਅਨਮੋਲ ਕਾਰਫਰ ਮੈਨੂੰ ਬਹੁਤ ਬਹੁਤ ਧੰਨਵਾਦ ਕਰਦੇ ਆ ਬਿਸਰਾ ਸਾਹਿਬ ਹੈ ਉਥੇ ਹੈ ਪਿੰਡ ਦਾ ਨਾਂ ਹੈ ਸਰਸਾ ਨਗਰ ਸੋਨੀ ਪ੍ਰਧਾਨ ਸਰਸਾ ਨਗਰ ਉਹਦਾ ਸਾਰੇ ਸੱਦੇ ਦਿੰਦੇ ਆ ਜੱਸਾ ਪੱਟੀ 355 ਲਾਈਵ YouTube ਦੇ ਮਾਧਿਅਮ ਦੇ ਰਾਹੀਂ ਦੇਸ਼ਾਂ ਦੇ ਦੇਸ਼ਾਂ ਦੇ ਵਿੱਚ ਬਾਬਾ ਜੀ ਦੀ ਨਾਮਲੇਵਾ ਸੰਗਤ ਅੱਜ ਦੀ ਪ੍ਰੋਗਰਾਮ ਦਾ ਆਨੰਦ ਮਾਣਿਆ ਸਾਇਸ਼ੇਕਰ ਨੰਗਾਈ ਪੁੱਤੀ ਇਹ ਨੋਟ ਕਰ ਲਿਓ ਮਤੀ ਜਸਦੇ ਘਮਾਰਦੇ ਨੰਗਰ ਵੀ ਹੈ ਬਾਬਾ ਤਾਂ ਨੰਬਰ 24 ਕੁਸ਼ਤੀ ਮੈਦਾਨ ਦੇ ਵਿੱਚ ਹੈ ਉਧਰ ਨਾਲ ਹੀ ਵੱਡਾ ਧੰਵਾਲ ਕਰ ਰਿਹਾ ਸਰਦਾਰ ਸਰਜੀਤ ਸਿੰਘ ਜੀ ਆ ਬਿੰੂਕੇ ਖੰਡੂਪੁਰ ਵਾਲੇ ਉਹ ਵੀ ਜਿਹੜੇ ਅੱਜ ਕੁਸ਼ਤੀ ਨੰਬਰ ਦਾ ਲਾਈਵ ਜਿਹੜਾ ਦੇਖਦੇ ਆ ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਸਰਦਾਰ ਸਰਜੀਤ ਸਿੰਘ ਜੀ ਖੰਡੂਪੁਰ ਉਹਨਾਂ ਦੇ ਕੁਸ਼ਤੀ ਦਾ ਨੰਬਰ ਲਾਈਵ ਜਿਹੜਾ ਦੇਖਦੇ ਆ ਉਹਨਾਂ ਦਾ ਵੀ ਧੰਨਵਾਦ ਹੈ ਬਈ ਸਾਇਸ਼ੇਕਰ ਪਹਿਲਵਾਨ ਟਾਉਨ ਮੇਰਾ ਵੀਰ ਆ ਜਗਦੀਨ ਜਸਮੀਨ ਤੇ ਪਵਨ ਰਾਣੇ ਕੋਲ ਅੱਜ ਕੋਲਾਉ ਜਗਦੀਨ ਦੌੜ ਕੇ ਬਈ ਜਸਮੀਨ ਕਰੀਆਂ ਟਕੜਾ ਬਈ ਦੋ ਵੀਰ ਪਵਨ ਮਾਛੀ ਵਾਲਾ ਆ ਵੀ ਦੋਨੇ ਸਿਖਰੀ ਆ ਕੇ ਗੇਂਦ ਮਾਰਦੇ ਸਲਾਮੀ ਮੌਜੂਦ ਹੈ ਪਰੇਸ਼

YouTube ਦੇ ਮਾਧਿਅਮ ਦੇ ਰਾਹੀਂ ਵਿਸ਼ਾ ਵਿਦਿਸ਼ਾਂ ਦੇ ਵਿੱਚ ਬਾਬਾ ਜੀ ਦੀ ਨਾਮਲੇਵਾ ਸੰਗਤ ਅੱਜ ਦੀ ਪ੍ਰੋਗਰਾਮ ਦਾ ਆਨੰਦ ਮਾਣ ਲਈ ਜੀ ਇੱਕ ਬੁਲਟ ਦੀ ਚਾਪੀ ਮੇਰੇ ਕੋਲ ਆਈ ਹੈ ਪਹੁੰਚਿਆ ਬਹੁਤ ਹੀ ਸੋਹਣੀ ਪੈਡ ਪਲੇਅ ਕਰਦਾ ਹੈ ਨਰਵੀਰ ਸੋ ਕੀ ਬਾਤ ਹੈ ਜੀ ਸੌਰਨ ਦੇ ਨੌਜਵਾਨਾਂ ਦਰਪਿਆ ਭਾਈ ਹੋਰ ਪੁੱਜ ਗਿਆ ਭਾਈ ਟਿੰਕੂ ਦਾਰ ਨੇ ਲੇਬਰਪਾਲ ਜੀ ਪਲੇ ਕਰਾ ਦੇ ਛੋਟੀ ਕੁਛੀ ਰੈਫਰੀ ਨੇ ਕਿਹਾ ਦਰਦਾ ਪਹੁੰਚਿਆ ਹੋ ਗਿਆ ਜੀ

It s Uena a请 नारियल कुझो Thank you. ਮੈਟਿੰਗ ਲਈ ਹੈ। ਹਾਂ। ਇਹ ਮੁਬਾਰਕ ਲੱਗਦਾ। ਜਿਹੜੇ ਐਨਆਰਪੀ ਵਾਲੋਂ ਇਹ ਜਿਹੜੇ ਪਿੰਡ ਤੋਂ ਇਹ ਮੁੰਡੇ ਬਾਹਰ ਗਏ ਉਹ ਸਾਰੇ ਸੇਵਾਦਾਰ ਉਹਨਾਂ ਨੇ ਸੇਵਾ ਭੇਜੀ ਆ। ਇਹ ਵੀ ਇਹ ਮੁੰਡੇ ਦਾ ਰਾਣ ਮਾ ਕੇ ਇਹ ਕੰਮ ਖੇਡ ਲੀਨ ਕੀਤਾ ਏ। ਇਸ ਸੱਜਣਾ ਸ਼ਿਮ ਭਗਤ ਸਿੰਘ ਨਗਰ ਦਾ ਸਵੰਦਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪ੍ਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।